ਹਾਂਜੀ, ਸਫ਼ਰ ਦੇ ਸਾਥੀਓ, ਅੱਜ ਆਪਾਂ ਫਗਵਾੜੇ ਦੇ ਵਿੱਚ ਪਹੁੰਚੇ ਆਂਗੇ। ਚੱਕ ਹਕੀਮ ਗੁਰਦੁਆਰਾ ਜਿਹੜਾ ਸੀਗਾ, ਉਹ ਤੁਹਾਨੂੰ ਆਪਾਂ ਦਿਖਾ ਚੁੱਕੇ ਆਂਗੇ, ਜਿਹੜਾ ਸ਼੍ਰੀ ਗੁਰੂ ਰਵਿਦਾਸ ਜੀਆਂ ਦੇ ਨਾਮ ਦੇ ਉੱਪਰ ਬਣਿਆ ਹੋਇਆ, ਠੀਕ ਹੈ ਜੀ। ਉਹ ਸੀਗਾ ਗੁਰੂ ਘਰ ਅਤੇ ਇਸ ਜਿਹੜਾ ਓਪੋਜਿਟ ਸਾਈਡ ਹੈਗਾ, ਇਹ ਬਣਿਆ ਹੋਇਆ ਹੈਗਾ ਮੰਦਿਰ। ਅਤੇ ਇੱਥੇ ਜਿਹੜੀਆਂ ਮੂਰਤੀਆਂ ਨੇਗੀਆਂ, ਜਿਹੜੀਆਂ ਮਤਲਬ ਜਿੰਨੀ ਵੀ ਇੱਥੇ ਪੇਂਟਿੰਗ ਕੀਤੀ ਗਈ ਆ, ਉਹ ਸਾਰੀ ਪ੍ਰਾਚੀਨ ਹੈਗੀ। ਮੈਂ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਤੁਹਾਨੂੰ ਦਿਖਾਊਂਗੀ, ਠੀਕ ਹੈ ਜੀ। ਇਸ ਅਸਥਾਨ ਨੂੰ ਸੱਚਖੰਡ ਵੀ ਕਿਹਾ ਜਾਂਦਾ, ਕਿਉਂਕਿ ਇਹ ਜਿਹੜਾ ਅਸਥਾਨ ਆ, ਇਹ ਸ਼੍ਰੀ ਗੁਰੂ ਰਵਿਦਾਸ ਜੀ ਦਾ ਚਰਨ ਛੋਹ ਪ੍ਰਾਪਤ ਅਸਥਾਨ ਹੈਗਾ, ਠੀਕ ਹੈ ਜੀ। ਅਤੇ ਬਹੁਤ ਹੀ ਜ਼ਿਆਦਾ ਮਾਨਤਾ ਹੈਗੀ ਇਸ ਅਸਥਾਨ ਦੀ। ਅਤੇ ਇਹਦੇ ਵਿੱਚ ਜੋ ਕੁਛ ਵੀ ਹੈਗਾ, ਜੋ ਵੀ ਇਸ ਸਥਾਨ ਦੇ ਉੱਪਰ ਦੇਖਣ ਨੂੰ ਮਿਲੂਗਾ, ਉਹ ਸਾਰਾ ਮੈਂ ਤੁਹਾਨੂੰ ਵਿੱਚ ਡਿਟੇਲ ਦੇ ਐਨ ਸਾਰਾ ਕੁਛ ਦੱਸੂੰਗੀ। ਤਦ ਤੱਕ ਤੁਸੀਂ ਨੇ ਕੀ ਕਰਨਾ ਗਾ, ਚੈਨਲ ਨੂੰ ਕਰ ਦੇਣਾ ਗਾ ਸਬਸਕ੍ਰਾਈਬ ਅਤੇ ਲਾਈਕ ਦਾ ਬਟਨ ਦਬਾ ਦੇਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਸਾਰਿਆਂ ਵੀ ਜਿੰਨੇ ਵੀ ਆਪਣੇ ਭੈਣ ਭਾਈ ਨੇ, ਉਹਨਾਂ ਨੂੰ ਇਸ ਸਾਡੇ ਇਤਿਹਾਸ ਦੇ ਬਾਰੇ ਪਤਾ ਲੱਗੇ, ਹੈ ਨਾ, ਕਿ ਕਿੱਥੇ ਕਿੱਥੇ ਸਾਡੇ ਗੁਰੂ ਜੀਆਂ ਨੇ ਚਰਨ ਪਾਏ ਸੀਗੇ, ਠੀਕ ਹੈ ਜੀ। ਸੋ ਤੁਸੀਂ ਚੈਨਲ ਸਬਸਕ੍ਰਾਈਬ ਕਰ ਦੇਣਾ, ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ ਅਤੇ ਕਮੈਂਟ ਕਰਕੇ ਦੱਸਣਾ ਵੀਡੀਓ ਕਿਵੇਂ ਦੀ ਲੱਗੀ। ਅਤੇ ਸਾਰੀ ਜਾਣਕਾਰੀ ਅਸੀਂ ਜਿਹੜੀ ਤੁਹਾਡੇ ਨਾਲ ਡਿਟੇਲ ਬਾਈ ਡਿਟੇਲ ਸਾਂਝੀ ਕਰਾਂਗੇ, ਠੀਕ ਹੈ ਜੀ। ਆ ਜਾਓ ਫਿਰ। ਹਾਂਜੀ, welcome back on our YouTube channel Fateh Vlog. ਤੇ ਪਹਿਲਾਂ ਆਪਾਂ ਚੱਕ ਹਕੀਮ ਬਣਾਇਆ ਸੀ ਉੱਧਰ, ਹਨਾ। ਤੇ ਚੱਕ ਹਕੀਮ ਜਿਹੜਾ ਮੰਦਿਰ ਹੈਗਾ, ਉਹ ਬਣਿਆ ਹੋਇਆ ਸ਼੍ਰੀ ਗੁਰੂ ਰਵਿਦਾਸ ਜੀ ਦਾ, ਮਤਲਬ ਉਹਨਾਂ ਦੇ ਇੱਥੇ ਕਦਮ ਪਏ ਸੀ, ਉਹਨਾਂ ਦੇ ਚਰਨ ਸਪਰਸ਼ ਜਿਹੜੀ ਇਹ ਧਰਤੀ ਹੈਗੀ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹਨਾਂ ਦਾ ਤਾਂ ਕਣ ਕਣ ਉਪਕਾਰੀ ਹੋਇਆ ਹੋਇਆ ਹੈਗਾ, ਕਿਉਂਕਿ ਉਹਨਾਂ ਨੇ ਇੱਥੇ ਚਰਨ ਪਾਏ ਨੇਗੇ। ਤੇ ਹੁਣ ਮੈਂ ਇੱਕ ਚੀਜ਼ ਹੋਰ ਦੱਸਦੀ ਹਾਂ, ਜਦੋਂ ਅਸੀਂ ਉੱਧਰ ਗਏ ਸੀ ਤਾਂ ਉੱਧਰ ਬਾਬਾ ਜੀ ਨੇ ਸਾਨੂੰ ਦੱਸਿਆ, ਜਿਹੜੇ ਉੱਥੇ ਬੈਠਦੇ ਨੇ ਸੇਵਾਦਾਰ, ਉਹਨਾਂ ਨੇ ਦੱਸਿਆ ਕਿ ਜਿਹੜਾ ਆਹ ਵਾਲਾ ਸਥਾਨ ਆ, ਇਹ ਉਸ ਸਥਾਨ ਤੋਂ ਵੀ ਜ਼ਿਆਦਾ ਪ੍ਰਾਚੀਨ ਆ। ਉਹ ਕਿਉਂ? ਦੇਖੋ, ਜਿਹੜਾ ਉੱਧਰ ਵਾਲਾ ਖੂਹ ਹੈਗਾ, ਉਹਨਾਂ ਨੇ ਦੱਸਿਆ ਕਿ ਮਤਲਬ ਉਹਨਾਂ ਦੱਸਣ ਦੇ ਅਕੋਰਡਿੰਗ ਉਹਨਾਂ ਨੂੰ ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਤੇ ਉਹਨਾਂ ਦੇ ਬਜ਼ੁਰਗਾਂ ਨੂੰ ਗਾਹਾਂ ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ, ਤੇ ਉਹਨਾਂ ਨੇ ਕਿਹਾ ਕਿ ਇੱਥੇ ਜਿਹੜੇ ਸੰਤ ਹੀਰਾ ਦਾਸ ਜੀ ਸੀਗੇ, ਉਹਨਾਂ ਨੇ ਹੀ ਸਾਰੇ ਇਹ ਜਿਹੜੇ ਕੰਮ ਦੀ ਆਪਣੇ ਸਿਰ 'ਤੇ ਬਾਗਡੋਰ ਲਈ ਹੋਈ ਸੀਗੀ, ਉਹਨਾਂ ਦੇ ਪੈਰੋਕਾਰ ਹੀ ਇਹ ਸਾਰਾ ਕੰਮ ਆ ਜਿਹੜਾ ਆਰੰਭਿਆ ਗਿਆ ਸੀ, ਠੀਕ ਹੈ ਜੀ। ਤੇ ਉਸ ਖੂਹ ਤੋਂ ਪਾਣੀ ਲਿਆ ਕੇ ਜਿਹੜਾ ਇਹ ਮੰਦਿਰ ਤੁਸੀਂ ਦੇਖ ਰਹੇ ਹੋਗੇ, ਕਿੰਨੇ ਪ੍ਰਾਚੀਨ ਨੇਗੇ, ਪੁਰਾਣੇ ਨੇਗੇ, ਹਨਾ, ਇਹ ਦੋਨੋਂ ਹੀ। ਤੇ ਬਣਾਏ ਗਏ ਸੀਗੇ, ਇੱਕ ਇਹ ਵਾਲਾ, ਇੱਕ ਇਹਦੇ ਨਾਲ ਵਾਲਾ। ਤੇ ਇੱਕ ਜਿਹੜੀ ਇੱਥੇ ਖੂਹੀ ਬਣੀ ਹੋਈ ਆ, ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਖੂਹ ਨਹੀਂ ਸੀ ਹੁੰਦੇ, ਉਸ ਤੋਂ ਪਹਿਲਾਂ ਖੂਹੀਆਂ ਹੁੰਦੀਆਂ ਸੀਗੀਆਂ, ਹਨਾ। ਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈਗਾ ਕਿ ਜਦੋਂ ਸ਼੍ਰੀ ਗੁਰੂ ਰਵਿਦਾਸ ਜੀ ਇੱਧਰ ਨੂੰ ਆਏ ਸੀ, ਉਹਨਾਂ ਨੇ ਇੱਧਰ ਨੂੰ ਯਾਤਰਾ ਕੀਤੀ ਆ, ਤਾਂ ਸਾਰਿਆਂ ਦਾ ਇਹ ਹੁੰਦਾ ਕਿ ਦੂਰ ਦੂਰ ਤੱਕ ਪਾਣੀ ਦੇ ਸਾਧਨ ਨਹੀਂ ਸੀ ਹੁੰਦੇ ਹੈਗੇ, ਹਨਾ। ਤੇ ਉਹ ਤਾਂ ਪੋਸੀਬਲ ਜੀ, ਸੁਭਾਵਿਕ ਜਿਹੀ ਗੱਲ ਆ ਗਈ ਕਿ ਅਗਰ ਆਪਾਂ ਨੂੰ ਪਿਆਸ ਲੱਗੂਗੀ, ਦੂਰ ਤੋਂ ਆਪਾਂ ਤੁਰ ਕੇ ਆਵਾਂਗੇ ਤਾਂ ਪਿਆਸ ਤਾਂ ਲੱਗੂਗੀ, ਤੇ ਪਿਆਸ ਦੇ ਚੱਕਰ ਦੇ ਵਿੱਚ ਬੰਦਾ ਪਾਣੀ ਨੂੰ, ਹਨਾ, ਜਾਊਗਾ ਕੋਈ ਵੀ ਆ।
ਸੋ ਉਹਨਾਂ ਦਾ ਇਹ ਆ ਕਿ ਸੁਭਾਵਿਕ ਤੌਰ ਤੇ ਉਹ ਇੱਥੇ ਜ਼ਰੂਰ ਆਏ ਹੋਣਗੇ, ਕਿਉਂਕਿ ਇੱਥੇ ਖੂਹੀ ਬਣੀ ਹੋਈ ਹੈ ਤੇ ਖੂਹ ਤੋਂ ਪੁਰਾਣੀ ਹੁੰਦੀ ਹੈ ਖੂਹੀ। ਪਹਿਲਾਂ ਖੂਹੀਆਂ ਹੁੰਦੀਆਂ ਸੀਗੀਆਂ ਤੇ ਉਹ ਖੂਹੀ ਹੈ ਜਿਹੜੀ ਇੱਥੇ ਬਣੀ ਹੋਈ ਹੈਗੀ, ਪੁਰਾਣੀ ਹੈਗੀ, ਉਹ ਅੱਜ ਵੀ ਇੱਥੇ ਸਥਿਤ ਹੈਗੀ। ਤੇ ਇਸੇ ਤਰੀਕਾ ਇਹ ਉਹ ਮਤਲਬ ਜਿੱਦਾਂ ਉੱਧਰ ਚੱਕ ਹਕੀਮ ਗੁਰਦੁਆਰੇ ਦੇ ਵਿੱਚ ਤੁਸੀਂ ਦੇਖਿਆ ਕਿ ਖੂਹ ਬਣਿਆ ਹੋਇਆ, ਉਸੇ ਤਰ੍ਹਾਂ ਇੱਥੇ ਖੂਹੀ ਬਣੀ ਹੋਈ ਆ। ਫਿਰ ਆਪਾਂ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਚੱਲੀਏ ਫਿਰ ਆਪਾਂ ਉੱਧਰ ਨੂੰ।
ਪਹਿਲਾਂ ਤਾਂ ਮੈਂ ਤੁਹਾਨੂੰ ਇਹ ਸਾਰਾ ਦਾਇਰਾ ਦਿਖਾ ਦਿਆਂ ਕਿ ਇਹ ਕਿਸ ਤਰ੍ਹਾਂ ਬਣਿਆ ਹੋਇਆ। ਅਗਰ ਤੁਸੀਂ ਆਓਗੇ, ਤੁਹਾਨੂੰ ਮਤਲਬ ਇਸ ਨੂੰ ਦੇਖਣਾ ਅਤੇ ਇਸ ਨੂੰ ਪਛਾਣਨਾ ਈਜ਼ੀ ਹੋ ਜਾਊਗਾ। ਇਸ ਤਰ੍ਹਾਂ ਦੀ ਜਿਹੜੀ ਲੁੱਕ ਹੈਗੀ ਬਾਹਰ ਤੋਂ ਬਣੀ ਹੋਈ ਹੈ, ਠੀਕ ਹੈ ਜੀ। ਅਤੇ ਜਦੋਂ ਅਸੀਂ ਗਏ ਸੀ, ਮੈਨੂੰ ਲੱਗਿਆ ਸ਼ਾਇਦ ਲੋਕ ਲੱਗਿਆ ਹੋਇਆ ਹੈਗਾ, ਪਰ ਲੋਕ ਨੇੜੇ ਜਾਣ 'ਤੇ ਪਤਾ ਲੱਗਿਆ ਕਿ ਖੁੱਲ੍ਹ ਗਿਆ ਸੀਗਾ। ਅਤੇ ਮਤਲਬ ਉਹਨਾਂ ਨੇ ਵੈਸੇ ਹੀ, ਜਿਵੇਂ ਆਪਾਂ ਕਹਿੰਦੇ ਜਿੰਦਾ ਅੜਕਾਇਆ ਹੋਇਆ ਸੀਗਾ, ਉਹ ਚੀਜ਼ ਕੀਤੀ ਹੋਈ ਸੀਗੀ। ਸੋ ਜਦੋਂ ਆਪਾਂ ਇੱਥੇ ਪਹੁੰਚੇ ਹਾਂ ਤਾਂ ਇਹ ਬਿਲਡਿੰਗ ਆ ਜਿਹੜੀ ਕਾਫੀ ਪੁਰਾਣੀ ਹੈਗੀ, ਹੈ ਨਾ, ਜਿਹੜੀ ਆਲੇ ਦੁਆਲੇ ਮਤਲਬ ਪਿੱਲਰ ਖੜ੍ਹੇ ਕੀਤੇ ਹੋਏ ਨੇ, ਪੁਰਾਣੀ ਹੈਗੀ। ਪਰ ਇਹਦੀ ਉਸ ਤੋਂ ਬਾਅਦ ਮੁਰੰਮਤ ਜਾਂ ਕੁਛ ਹੋਰ ਉਹਦੇ ਵੱਲ ਕਿਸੇ ਕਮੇਟੀ ਜਾਂ ਸੁਸਾਇਟੀ ਦਾ ਕੋਈ ਧਿਆਨ ਨਹੀਂ ਗਿਆ ਹੈਗਾ, ਠੀਕ ਹੈ ਜੀ। ਤਾਂ ਇਹ ਇੱਥੇ ਹੀ ਖੜ੍ਹੀਆਂ ਨੇਗੀਆਂ। ਅਤੇ ਸਭ ਤੋਂ ਪਹਿਲਾਂ ਮੈਂ ਦਿਖਾਊਂਗੀ ਇਹ ਵਾਲਾ ਮੰਦਰ ਜਿਹੜਾ ਛੋਟਾ ਗਾ, ਇਹ ਆਧੁਨਿਕ ਟਾਈਮ ਦੇ ਵਿੱਚ ਬਣਿਆ ਹੋਇਆ ਹੈਗਾ, ਕੋਈ ਜ਼ਿਆਦਾ ਪੁਰਾਣਾ ਨਹੀਂ ਮੈਂ ਇਹਨੂੰ ਕਹਿ ਸਕਦੀ ਹੈਗੀ, ਕਿਉਂਕਿ ਮੈਂ ਜਿਸ ਇਹਦੀ ਜੋ ਮਤਲਬ ਹਾਲਾਤ ਦੇਖੇ ਨੇਗੇ, ਉਹ ਹਿਸਾਬ ਦੇ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਕੋਈ ਜ਼ਿਆਦਾ ਪੁਰਾਣਾ ਮੰਦਰ ਨਹੀਂ ਹੈਗਾ ਦੇਖਣ ਤੋਂ, ਹੈ ਨਾ। ਬਾਕੀ ਅਗਰ ਕੋਈ ਆ ਕੇ ਇਹਦੀ ਜਾਂਚ ਪੜਤਾਲ ਕਰਦਾ ਗਾ, ਉਹਨਾਂ ਦੇ ਮੁਤਾਬਕ ਹੀ ਪਤਾ ਲੱਗੂਗਾ ਕਿੰਨਾ ਪੁਰਾਣਾ ਸੀਮੈਂਟ ਜਾਂ ਰੇਤਾ ਬਜਰੀ ਜੋ ਵੀ ਇਹਦੇ ਉੱਤੇ ਯੂਜ਼ ਹੋਇਆ ਗਾ, ਉੱਥੋਂ ਹੀ ਪਤਾ ਲੱਗੂਗਾ ਕਿ ਕਿੰਨੀ ਕੁ ਪੁਰਾਣੀ ਬਿਲਡਿੰਗ ਆ, ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਜਿਹੜਾ ਮੇਨ ਮੰਦਰ ਸ਼੍ਰੀ ਗੁਰੂ ਰਵਿਦਾਸ ਜੀ ਦਾ ਮੰਦਰ ਬਣਿਆ ਹੋਇਆ ਹੈਗਾ। ਇਹਦੇ ਆਲੇ ਦੁਆਲੇ ਜਿਹੜੀਆਂ ਟਾਈਲਸ ਨੇਗੀਆਂ ਆਧੁਨਿਕ ਟਾਈਮ ਦੀਆਂ ਨੇਗੀਆਂ ਅਤੇ ਉਹ ਤੁਸੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਨੇਗੀਆਂ। ਪਰ ਜਦੋਂ ਹੀ ਮੈਂ ਇਸ ਮੰਦਰ ਦੇ ਅੰਦਰ ਗਈ ਤਾਂ ਮੈਂ ਕੀ ਦੇਖਦੀ ਹੈਗੀ ਕਿ ਇਹਦੇ ਉੱਪਰ ਜਿਹੜੀਆਂ ਪੇਂਟਿੰਗਸ ਬਣੀਆਂ ਹੋਈਆਂ ਨੇਗੀਆਂ, ਉਹਨਾਂ ਤੋਂ ਵਾਕਈ ਪਤਾ ਲੱਗਦਾ ਗਾ ਕਿ ਇਹ ਪ੍ਰਾਚੀਨ ਮੰਦਰ ਹੈਗਾ, ਠੀਕ ਹੈ ਜੀ। ਅਗਰ ਤੁਸੀਂ ਵੀ ਜਾਓਗੇ ਤਾਂ ਤੁਸੀਂ ਮੇਰੇ ਕਹਿਣ ਤੋਂ ਬਿਨਾਂ ਵੀ ਤੁਸੀਂ ਇਸ ਚੀਜ਼ ਦਾ ਅੰਦਾਜ਼ਾ ਲਗਾਓਗੇ ਕਿ ਇਹ ਜਿਹੜਾ ਮੰਦਰ ਹੈਗਾ ਕਾਫੀ ਪੁਰਾਣਾ ਗਾ। ਪਹਿਲੀ ਗੱਲ ਤਾਂ ਇਹਦੇ ਵਿੱਚ ਮਤਲਬ ਸਾਡੇ ਇਤਿਹਾਸ ਦੀ ਕੋਈ ਚੀਜ਼ ਛੱਡੀ ਨਹੀਂ ਹੋਈ ਹੈਗੀ, ਹੈ ਨਾ, ਕਿ ਜਿਹੜੀ ਇਸ ਮੰਦਰ ਦੀ ਦੀਵਾਰ ਦੇ ਉੱਪਰ ਉਕੇਰੀ ਨਾ ਗਈ ਹੋਵੇ। ਹਰ ਇੱਕ ਚੀਜ਼ ਦਾ ਇਤਿਹਾਸ ਸਾਡਾ ਪੁਰਾਣਾ, ਹੈ ਨਾ, ਹਿੰਦੂ ਧਰਮ ਦਾ ਹੋ ਗਿਆ, ਸਿੱਖ ਧਰਮ ਦਾ ਹੋ ਗਿਆ, ਸਾਰਾ ਇਤਿਹਾਸ ਮਤਲਬ ਇਹਦੇ ਉੱਪਰ ਬਣਾਇਆ ਗਿਆ ਗਾ, ਠੀਕ ਹੈ ਜੀ। ਕਿਸੇ ਧਰਮ ਦੇ ਨਾਲ ਕੋਈ ਛੇੜਛਾੜ ਵਾਲਾ ਕੰਮ ਨਹੀਂ ਕੀਤਾ ਗਿਆ ਕਿ ਕਿਸੇ ਨੂੰ ਠੇਸ ਨਹੀਂ ਪਹੁੰਚਾਈ ਗਈ, ਠੀਕ ਹੈ ਜੀ। ਦਸੇ ਗੁਰੂਆਂ ਦੀ। ਅਤੇ ਮੈਂ ਇਹ ਟੱਚ ਕਰਕੇ ਵੀ ਦੇਖਿਆ, ਇਹ ਚੂਨਾ ਗਾ, ਕਲਰ ਮਤਲਬ ਨਿਕਲਦਾ, ਪੱਕੇ ਕਲਰ ਨਹੀਂ ਹੈਗੇ ਇਹ। ਅਤੇ ਮੇਰੇ ਖਿਆਲ 'ਚ ਇਹਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਆ ਗਈ। ਸਾਡੀ ਕਮੇਟੀਆਂ ਨੂੰ, ਸਾਡੀਆਂ ਸੁਸਾਇਟੀਆਂ ਨੂੰ ਇਹ ਮੰਦਰ ਆਵਾਜ਼ਾਂ ਮਾਰ ਰਿਹਾ, ਇਤਿਹਾਸਕ ਮੰਦਰ, ਕਿ ਇਹਨੂੰ ਸੰਭਾਲਿਆ ਜਾਵੇ ਅਤੇ ਇਹਦੇ ਵੱਲ ਧਿਆਨ ਦਿੱਤਾ ਜਾਵੇ, ਹੈ ਨਾ ਜੀ। ਅਤੇ ਜਿਹੜਾ ਤੁਸੀਂ ਇੱਥੇ ਦੇਖ ਰਹੇ ਹੋਗੇ ਕਿ ਮੰਦਰ ਦੇ ਵਿੱਚ ਦੇਵੀ ਚਤੁਰਭੁਜੀ ਹੋ ਗਿਆ, ਹੈ ਨਾ, ਹਨੂੰਮਾਨ ਵੀਰ ਹੋ ਗਏ ਅਤੇ ਧਿਆਨੂ ਆਹ ਭਗਤ ਜੀ ਹੋ ਗਏ, ਉਹਨਾਂ ਦੀਆਂ ਸਾਰਿਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਸੀਂ ਹੂਬਹੂ ਦੇਖ ਸਕਦੇ ਹੋਗੇ। ਮਤਲਬ ਮੈਂ ਤੁਹਾਨੂੰ ਇੱਕ ਕੈਮਰੇ ਦੇ ਥਰੂ ਇਹ ਚੀਜ਼ ਸਾਰੀ ਦਿਖਾ ਰਹੀ ਹੈਗੀ ਕਿ ਕਿਸ ਤਰ੍ਹਾਂ ਇਹਦੇ ਉੱਪਰ ਜਿਹੜੀਆਂ ਮੂਰਤੀਆਂ ਨੇਗੀਆਂ ਉਕੇਰੀਆਂ ਗਈਆਂ ਨੇਗੀਆਂ, ਪਿਕਚਰਸ ਬਣਾਈਆਂ ਗਈਆਂ ਨੇ, ਪੇਂਟਿੰਗਸ ਬਣਾਈਆਂ ਗਈਆਂ ਨੇ। ਉਸ ਤੋਂ ਇਲਾਵਾ ਅਗਰ ਤੁਸੀਂ ਆ ਕੇ ਦੇਖੋਗੇ, ਇਹਨਾਂ ਨੂੰ ਟੱਚ ਕਰਕੇ ਦੇਖੋਗੇ, ਜਿਵੇਂ ਨਾਰਦ ਜੀ ਹੋ ਗਏ, ਵਿਸ਼ਵਾਮਿੱਤਰ ਜੀ ਹੋ ਗਏ, ਹੈ ਨਾ, ਅਤੇ ਇਹ ਸਾਰੇ ਹਰਿਸ਼ਚੰਦਰ ਜੀ ਹੋ ਗਏ, ਇਹਨਾਂ ਦੀਆਂ ਸਾਰਿਆਂ ਦੀਆਂ ਪੇਂਟਿੰਗਸ ਇੱਥੇ ਬਣਾਈਆਂ ਗਈਆਂ ਨੇ। ਤੁਸੀਂ ਆ ਕੇ ਦੇਖੋਗੇ ਨਾ, ਤੁਸੀਂ ਵਾਕਈ ਕਹੋਗੇ ਕਿ ਹਾਂਜੀ ਮੈਡਮ, ਤੁਸੀਂ ਨੇ ਵਾਕਈ ਇਹ ਬਹੁਤ ਵਧੀਆ ਕੰਮ ਕੀਤਾ ਜਿਹੜਾ ਸਾਨੂੰ ਇਹ ਸਾਡੇ ਇਤਿਹਾਸ ਦੇ ਨਾਲ ਜੋੜਿਆ ਗਾ, ਠੀਕ ਹੈ ਜੀ। ਅਤੇ ਬਾਕੀ ਮੈਂ ਇੱਕ ਚੀਜ਼ ਕਹੂੰਗੀ ਕਿ ਮੇਰਾ ਸਿਰਫ ਇਹ ਮੋਟਿਵ ਹੈਗਾ ਕਿ ਤੁਹਾਨੂੰ ਸਾਡੇ ਜਿਹੜਾ ਇਤਿਹਾਸ ਹੈਗਾ ਉਹਦੇ ਨਾਲ ਹੂਬਹੂ ਬਿਲਕੁਲ ਅਸੀਂ ਜਾ ਕੇ ਨਤਮਸਤਕ ਕਰਾਈਏ, ਦਿਖਾਈਏ, ਹੈ ਨਾ ਤੁਹਾਨੂੰ ਕਿ ਸਾਡਾ ਇਤਿਹਾਸ ਸਾਨੂੰ ਵਾਰ-ਵਾਰ ਪੁਕਾਰ ਰਿਹਾ ਹੈਗਾ ਕਿ ਤੁਸੀਂ ਸਾਡੇ ਬਾਰੇ ਜਾਣਕਾਰੀ ਪਤਾ ਕਰੋ, ਹੈ ਨਾ। ਸਾਡਾ ਵੀ ਫਰਜ਼ ਬਣਦਾ ਕਿ ਸਾਡੇ ਗੁਰੂਆਂ ਨੇ ਸਾਡੇ ਲਈ ਬਹੁਤ ਕੁਛ ਕੀਤਾ ਅਤੇ ਅਸੀਂ ਉਹਨਾਂ ਦੀ ਜਿਹੜੀ ਸਾਨੂੰ ਪੂੰਜੀ ਦਿੱਤੀ ਹੋਈ ਆ ਉਹਨੂੰ ਅਸੀਂ ਸੰਭਾਲੀਏ, ਹੈ ਨਾ। ਇਹ ਮੰਦਰ ਅਤੇ ਮਸਜਿਦ ਅਤੇ ਇਹ ਸਾਰੀਆਂ ਮੰਦਰ ਨੇ ਜਿੰਨੇ ਵੀ ਬਣੇ ਹੋਏ ਨੇ, ਗੁਰਦੁਆਰੇ ਬਣੇ ਹੋਏ ਨੇ ਇਤਿਹਾਸਿਕ, ਇਹਨਾਂ ਨੂੰ ਸੰਭਾਲਣ ਦੀ ਜ਼ਰੂਰਤ ਆ ਗਈ, ਹੈ ਨਾ, ਕਿਉਂਕਿ ਸਾਡੇ ਕੋਲ ਇੱਕ ਇਹੀ ਜਮ੍ਹਾਂ ਪੂੰਜੀ ਰਹਿ ਗਈ ਹੈਗੀ ਜਿਹਨੂੰ ਅਸੀਂ ਸੰਭਾਲ ਸਕਦੇ ਹੈਗੇ, ਠੀਕ ਹੈ ਜੀ। ਅਤੇ ਤੁਸੀਂ ਜ਼ਰੂਰ ਇੱਕ ਵਾਰੀ, ਮੈਂ ਤਾਂ ਇਹੀ ਕਹੂੰਗੀ ਕਿ ਆ ਕੇ ਜ਼ਰੂਰ ਜਾਓ। ਸ਼ਿਵਜੀ ਭਗਵਾਨ ਤੋਂ ਲੈ ਕੇ ਰਮਾਇਣ ਮਹਾਭਾਰਤ ਤੱਕ ਦਾ ਸਾਰਾ ਇਹਦੇ ਵਿੱਚ ਵਿਸਥਾਰ ਪੂਰਵਕ ਮੰਦਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ, ਠੀਕ ਹੈ ਜੀ। ਇਸ ਤੋਂ ਇਲਾਵਾ ਬਾਕੀ ਜਿਹੜੀ ਬਿਲਡਿੰਗ ਹੋਊਗੀ ਉਹ ਮੈਨੂੰ ਬਿਲਕੁਲ ਹੀ ਇਹ ਲੱਗਿਆ ਕਿ ਆਧੁਨਿਕ ਟਾਈਮ ਦੀ ਹੈਗੀ, ਪਰ ਇੱਥੇ ਅਗਰ ਤੁਸੀਂ ਮੰਦਰ ਨੂੰ ਦੇਖੋਗੇ ਤਾਂ ਤੁਸੀਂ ਵਾਕਈ ਕਹੋਗੇ ਕਿ ਤੁਸੀਂ ਇਸ ਦੇ ਵਿੱਚ ਕੋਈ ਝੂਠ ਤੂਫਾਨ ਨਹੀਂ ਹੇੜਿਆ ਹੋਇਆ, ਕਿਉਂਕਿ ਜ਼ਿਆਦਾਤਰ ਕੀ ਕਰਦੇ ਹੈਗੇ ਵਲੋਗਰਸ ਕੇ ਆਪਣੇ ਕੋਲ ਹੀ ਕਹਿ ਦਿੰਦੇ ਆ ਜੀ ਇੰਨਾ ਪੁਰਾਣਾ। ਮੈਂ ਉਹ ਵਿੱਚ ਡਿਟੇਲ ਦੇ ਵਿੱਚ ਵੀ ਨਹੀਂ ਗਈ ਹੈਗੀ ਕਿ ਕਿੰਨੇ ਸੰਨ ਕਿੰਨਾ ਪੁਰਾਣਾ ਹੋ ਸਕਦਾ ਗਾ, ਠੀਕ ਹੈ ਜੀ। ਮੈਂ ਇੱਕ ਅੰਦਾਜ਼ਾ ਲਗਾ ਕੇ ਦੱਸ ਸਕਦੀ ਹਾਂ ਕਿ ਇਹ ਚੂਨੇ ਪੱਥਰ ਦਾ ਬਣਿਆ ਹੋਇਆ ਅਤੇ ਇਹ ਕਾਫੀ ਪੁਰਾਣਾ ਗਾ। ਅਤੇ ਜਦੋਂ ਅਸੀਂ ਇੱਧਰ ਆਏ ਆਂਗੇ, ਇੱਧਰ ਵੀ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਦੇ ਉੱਪਰ ਮੰਦਰ ਬਣਿਆ ਹੋਇਆ ਹੈਗਾ ਅਤੇ ਇੱਥੇ ਮੰਦਰ ਕੀ ਮਤਲਬ ਇੱਕ ਚੰਗੀ ਤਰ੍ਹਾਂ ਆਪਾਂ ਗੁਰੂ ਘਰ ਵੀ ਕਹਿ ਸਕਦੇ ਹਾਂ ਕਿ ਬਣਾਇਆ ਗਿਆ ਗਾ, ਹੈ ਨਾ, ਅਤੇ ਮੂਰਤੀਆਂ ਵੀ ਲਗਾਈਆਂ ਗਈਆਂ ਨੇਗੀਆਂ। ਸੋ ਕਈ ਵਾਰੀ ਮੈਨੂੰ ਸਾਰੇ ਕਹਿ ਦਿੰਦੇ ਨੇ ਕਿ ਤੁਸੀਂ ਮੈਡਮ ਕਨਫਿਊਜ਼ ਹੋ ਜਾਂਦੇ ਹੋਗੇ ਕਿ ਮੰਦਰ ਆ ਜਾਂ ਗੁਰਦੁਆਰਾ, ਹੈ ਨਾ। ਹੁਣ ਤੁਸੀਂ ਆਪ ਹੀ ਦੇਖੋ ਕਿ ਦੂਸਰੀ ਸਾਈਡ ਮੰਦਰ ਬਣਿਆ ਅਤੇ ਇਸ ਸਾਈਡ ਜਿਹੜਾ ਗੁਰੂ ਘਰ ਬਣਿਆ ਹੋਇਆ ਹੈਗਾ, ਤਾਂ ਉੱਥੇ ਕਨਫਿਊਜ਼ ਹੋਣ ਵਾਲੀ ਕੋਈ ਗੱਲ ਨਹੀਂ ਹੈਗੀ, ਹੈ ਨਾ। ਸੋ ਮੈਂ ਬਹੁਤ ਹੀ ਕਲੀਅਰ ਹੁੰਦੀ ਹੈਗੀ ਕਿਸੇ ਵੀ ਚੀਜ਼ ਨੂੰ ਲੈ ਕੇ। ਤਾਂ ਕਈ ਵਾਰ ਹਾਂ ਇਹ ਹੋ ਸਕਦਾ ਵੀ ਸ਼ਬਦਾਂ ਦੀ ਹੇਰ ਫੇਰ ਜ਼ਰੂਰ ਹੋ ਸਕਦੀ ਹੈ, ਕਈ ਵਾਰ ਇੱਧਰ ਉੱਧਰ ਹੋ ਜਾਂਦੇ ਨੇਗੇ, ਉਹ ਮੈਂ ਖੁਦ ਨਹੀਂ ਕਰਦੀ, ਕਈ ਵਾਰ ਹੋ ਜਾਂਦਾ ਗਾ, ਹੈ ਨਾ। ਅਸੀਂ ਵੀ ਜਦੋਂ ਕੋਈ ਚੀਜ਼ ਬੋਲਦੇ ਹਾਂ ਬਹੁਤ ਜਾਂਚ ਪੜਤਾਲ ਕਰਕੇ ਬੋਲਦੇ ਆਂਗੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਤੁਹਾਡੇ ਸਾਹਮਣੇ ਸਿਰਫ ਸੱਚ ਆ ਜਿਹੜਾ ਉਹ ਹੀ ਪੇਸ਼ ਕੀਤਾ ਜਾਵੇ, ਹੈ ਨਾ ਜੀ।
ਅਤੇ ਇਸ ਤੋਂ ਇਲਾਵਾ ਜਦੋਂ ਅਸੀਂ ਬਾਹਰ ਨਿਕਲਾਂਗੇ ਤਾਂ ਬਾਹਰ ਵੱਲ ਨੂੰ ਅਸੀਂ ਨੇ ਕੀ ਦੇਖਿਆ ਗਾ ਕਿ ਜਿਹੜਾ ਇੱਥੇ ਪੁਰਾਣੀ ਖੂਹੀ ਆ ਗਈ, ਮੈਂ ਉਹਦੇ ਵੱਲ ਦੇਖ ਰਹੀ ਸੀ ਕਿ ਮੈਨੂੰ ਉਹ ਕਿਤੇ ਮਿਲ ਜਾਵੇ, ਹੈ ਨਾ। ਪਰ ਉਹ ਸਾਨੂੰ ਬਿਲਕੁਲ ਲਾਸਟ ਦੇ ਉੱਪਰ ਜਾ ਕੇ ਦੇਖਣ ਨੂੰ ਮਿਲੀ ਹੈਗੀ, ਹੈ ਨਾ। ਬਾਉਲੀ ਸਾਹਿਬ ਬਣਾਇਆ ਗਿਆ ਹੈਗਾ ਅਤੇ ਉਹ ਅੰਦਰ ਹੈਗਾ। ਅਗਰ ਤੁਸੀਂ ਜਾਓਗੇ ਨਾ ਦੇਖਣ ਲਈ, ਦਰਸ਼ਨ ਕਰਨ ਲਈ ਜਾਓਗੇ, ਤਾਂ ਬਾਹਰ ਤੋਂ ਨਾ ਮੁੜ ਕੇ ਆਓ ਪਲੀਜ਼। ਜਿਹੜੇ ਉੱਥੇ ਬੈਠੇ ਨੇ ਸੇਵਾਦਾਰ, ਉਹਨਾਂ ਨੂੰ ਪੁੱਛ ਲਿਓ ਇੱਕ ਵਾਰੀ, ਹੈ ਨਾ। ਇੱਕ ਤਾਂ ਦੇਖੋ ਇਹ ਵਾਲੀ ਖੂਹ ਆ ਬਣਾਇਆ ਗਿਆ ਗਾ ਅਤੇ ਇਹਦੇ ਉੱਪਰ ਹੁਣ ਮਤਲਬ ਸ਼੍ਰੀ ਗੁਰੂ ਰਵਿਦਾਸ ਜੀ ਦਾ ਮੰਦਿਰ ਹੀ ਬਣਾਇਆ ਗਿਆ ਗਾ, ਹੈ ਨਾ। ਅਤੇ ਇੱਥੇ ਮੇਲਾ ਵੀ ਭਰਦਾ ਗਾ, ਹੈ ਨਾ। ਜੋ ਸਾਰੀ ਜਾਣਕਾਰੀ ਹੈ ਜਿਹੜੀ ਸੈਕਿੰਡ ਵਲੋਗ ਦੇ ਵਿੱਚ ਤੁਹਾਨੂੰ ਮਿਲ ਜੂਗੀ, ਕਿਉਂਕਿ ਜਿਹੜੇ ਇੱਥੇ ਭਗਤ ਬੈਠੇ ਸੀਗੇ ਉਹਨਾਂ ਨੂੰ ਮੈਂ ਉਹਨਾਂ ਤੋਂ ਸਾਰੀ ਇੰਟਰਵਿਊ ਲਈ ਹੈਗੀ ਕਿ ਕਿੱਦਾਂ ਕਿੱਦਾਂ ਇਹ ਸਾਰਾ ਇਤਿਹਾਸ ਬਾਰੇ ਸਾਨੂੰ ਦੱਸੋ, ਹੈ ਨਾ। ਅਤੇ ਉਹ ਸਾਰਾ ਡਿਟੇਲ ਦੇ ਵਿੱਚ ਤੁਹਾਨੂੰ ਦੱਸਣਗੇ। ਮੈਂ ਹੂ ਬਹੂ ਉੱਦਾਂ ਨਹੀਂ ਬੋਲ ਪਾਊਂਗੀ, ਕਈ ਵਾਰ ਉਨੀ ਇੱਕੀ ਇੱਧਰੋਂ ਹੋ ਜਾਂਦੇ ਨੇ ਸ਼ਬਦ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਇੱਦਾਂ ਤੁਸੀਂ ਦੀਦੀ ਬੋਲਤਾ, ਭੈਣ ਜੀ ਤੁਸੀਂ ਇੱਦਾਂ ਬੋਲਤਾ। ਅਤੇ ਇਸ ਕਰਕੇ ਮੈਂ ਉਹ ਸਾਰੀ ਵਿੱਚ ਡਿਟੇਲ ਦੇ ਵਿੱਚ ਤੁਹਾਨੂੰ ਮਤਲਬ ਉਹਨਾਂ ਦੇ ਸ਼ਬਦਾਂ ਦੇ ਥਰੂ ਹੀ ਤੁਹਾਨੂੰ ਦਿਖਾਊਂਗੀ। ਅਤੇ ਇਸ ਤੋਂ ਇਲਾਵਾ ਆਪਾਂ ਅੱਗੇ ਚੱਲਾਂਗੇ ਬਾਉਲੀ ਸਾਹਿਬ ਦੇ ਦਰਸ਼ਨ ਕਰਨ, ਠੀਕ ਹੈ ਜੀ। ਉਹ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਅਤੇ ਬਾਕੀ ਤੁਸੀਂ ਨਾ ਇਹ ਜਿੰਨਾ ਵੀ ਇਤਿਹਾਸ ਹੈਗਾ, ਹੈ ਨਾ ਆਪਣਾ, ਉਹਨੂੰ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਭਾਈਚਾਰੇ ਦੇ ਨਾਲ ਜ਼ਰੂਰ ਸਾਂਝਾ ਕਰਿਆ ਕਰੋ। WhatsApp ਦੇ ਉੱਪਰ ਸਟੇਟਸ ਦੇ ਥਰੂ ਕਰੋ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਉਹ ਵੀ ਉਹਦੇ 'ਚ ਤੁਸੀਂ ਆਪਣਾ ਕੰਫਰਟ ਦੇਖਣਾ ਗਾ, ਹੈ ਨਾ। ਤੁਸੀਂ ਸੋਸ਼ਲ ਮੀਡੀਆ 'ਤੇ ਕਿੰਨੇ ਸਾਰੇ ਮਤਲਬ ਸਾਡੇ ਕੋਲ ਤਰੀਕੇ ਨੇਗੇ ਜਿਨ੍ਹਾਂ ਦੇ ਥਰੂ ਅਸੀਂ ਇਹ ਸਾਰੀ ਜਾਣਕਾਰੀ ਸ਼ੇਅਰ ਕਰ ਸਕਦੇ ਹੈਗੇ, ਠੀਕ ਹੈ ਜੀ। ਇਹ ਹੈਗਾ ਇਤਿਹਾਸਕ ਬਾਉਲੀ ਸਾਹਿਬ, ਜਿਹੜੀ ਇਤਿਹਾਸਕ ਖੂਹੀ ਹੈ ਜਿਹਦੇ ਬਾਰੇ ਮੈਂ ਤੁਹਾਨੂੰ ਜ਼ਿਕਰ ਕਰ ਰਹੀ ਸੀਗੀ, ਠੀਕ ਹੈ ਜੀ। ਉਹਦੇ ਹੁਣ ਤੁਸੀਂ ਦਰਸ਼ਨ ਕਰ ਲਓ। ਦਰਸ਼ਨ ਕਰਨ ਤੋਂ ਬਾਅਦ 'ਚ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਲਾਈਕ ਦਾ ਬਟਨ ਦਬਾਉਣਾ ਨਾ ਭੁੱਲਿਓ, ਠੀਕ ਹੈ ਜੀ। ਅਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ, ਧੰਨ ਗੁਰੂਦੇਵ, ਜੈ ਗੁਰੂਦੇਵ।
ਰੱਬ ਰਵਿਦਾਸ ਚ ਫਰਕ ਨ ਕੋਈ। ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਸੁਣ, ਤੂੰਬਾ ਤੂੰਬਾ ਕੀ ਕਹਿੰਦਾ? ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ।
ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ।
ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ।
ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ।
ਰੱਬ ਰਵਿਦਾਸ ਚ ਫਰਕ ਨਾ ਕੋਈ। ਰੱਬ ਰਵਿਦਾਸ ਚ ਫਰਕ ਨਾ ਕੋਈ। ਰੱਬ ਹਰ ਦਿਲ ਵਿੱਚ ਰਹਿੰਦਾ, ਤੂੰਬਾ ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ।
ਮੀਰਾਂ ਦਾ ਸਤਿਗੁਰ ਸਤਿਗੁਰ ਕਹਿੰਦਾ।
ਤੂੰਬਾ ਮੀਰਾਂ ਦਾ
ਸਤਿਗੁਰ ਸਤਿਗੁਰ ਕਹਿੰਦਾ।
ਉਹ ਰੱਬ ਰਵਿਦਾਸ ਚ ਫਰਕ ਨਾ ਕੋਈ।